ਟਰੈਵਲ ਏਜੰਟਾਂ ਵੱਲੋਂ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਨੂੰ ਪੈਸੇ ਦਿਵਾਉਣ ਵਾਲੇ ਭਾਨੇ ਸਿੱਧੂ ਨੂੰ ਬੁਰਾ ਭਲਾ ਕਹਿਣ ਵਾਲੇ ਤੇ ਰੋਕਣ ਵਾਲੇ, ਜ਼ਰਾ ਆਹ ਖਬਰ ਨੂੰ ਧਿਆਨ ਨਾਲ ਦੇਖੋ। ਇੱਕ ਭਾਨੇ ਨੂੰ ਰੋਕਦੇ ਸੀ ਤੇ ਹੁਣ ਪੰਜਾਬ ਦੇ ਵਿੱਚ ਦੇਖੋ ਕਿੰਨੇ ਭਾਨੇ ਜੰਮ ਪਏ ਨੇ। ਹੁਣ ਏਜੰਟਾਂ ਦੀਆਂ ਰੇਲਾਂ ਨਹੀਂ ਬਲਕਿ ਸਮੁੰਦਰੀ ਜਹਾਜ਼ ਬਣਨਗੇ। ਭੋਲੇ ਭਾਲੇ ਜਵਾਕਾਂ ਨਾਲ ਠੱਗੀਆਂ ਮਾਰਨ ਵਾਲੇ ਹੁਣ ਦੇਖੋ ਕਿਵੇਂ ਸਿੱਧੇ ਹੋਣਗੇ।
ਰਾਈਟਵੇ ਆਈਲੈਂਡ ਐਂਡ ਇਮੀਗ੍ਰੇਸ਼ਨ ਵਾਲੇ ਨਵਦੀਪ ਕੁਮਾਰ ਦੇ MD Navdeep Kumar Sharma ਨੇ ਮੇਰੇ ਤੋਂ ਨਿਊਜ਼ੀਲੈਂਡ ਤੋਂ ਵਿਜ਼ਟਰ ਟੂ ਵਰਕ ਪਰਮਿਟ ਦੇ ਭੇਜਣ ਦੇ ਨਾਮ ਤੇ 25 ਲੱਖ ਰੁਪਈਆ ਲਿਆ ਹੈ।
ਕਿੰਨੇ ਮੋੜ ਤੇ ਜੀ ਤੁਹਾਨੂੰ ਵਿੱਚੋਂ?
ਮੈਨੂੰ 12 ਲੱਖ ਰੁਪਈਆ ਮੋੜਤਾ ਜੀ।
ਕਿੰਨੇ ਪੈਸੇ ਡੁੱਬ ਗਏ ਤੁਹਾਡੇ?
ਇਸ ਤੋਂ ਮੈਂ ਤੇ 12.5 ਲੱਖ ਰੁਪਈਆ ਹਜੇ ਹੋਰ ਲੈਣਾ ਜੀ, ਪਲੱਸ ਟਿਕਟਾਂ ਦੇ ਪੈਸੇ ਦਿੱਤੇ ਜੀ।
ਕਿੰਨੇ ਜਾਣੇ ਆ ਤੁਸੀਂ?
ਹਾਂਜੀ,
ਕਿੰਨੇ ਜਾਣੇ ਆ ਤੁਸੀਂ ਪੈਸੇ ਲੈਣ ਵਾਲੇ ਅੱਜ?
ਦੋ ਜਣੇ ਆ ਜੀ ਅਸੀਂ। ਇਸ ਦੇ ਬਾਹਰ ਵਿੱਚ ਅਸੀਂ ਧਰਨਾ ਲਾਇਆ ਏ।
ਤੁਸੀਂ ਅੰਦਰ ਜਾ ਕੇ ਗੱਲ ਕਿਉਂ ਨਹੀਂ ਕੀਤੀ ਬਾਈ ਉਹਦੇ ਨਾਲ?
ਅਸੀਂ ਅੰਦਰ ਜਾ ਕੇ ਇਸ ਕਰਕੇ ਨਹੀਂ ਗੱਲ ਕੀਤੀ, ਇਹ ਸਾਡੇ ਤੇ ਕਹਿ ਦਿੰਦੇ ਆ ਲੁੱਟ ਖੋਹ ਦਾ ਪਰਚਾ ਦਿੰਦੇ ਆ। ਅਸੀਂ ਇਹਨਾਂ ਦੇ ਘਰੇ ਵੀ ਪਹੁੰਚ ਕੀਤੀ ਸੀ, ਸਾਡੇ ਦਰਖਾਸਤ ਦਿੱਤੀ ਆ।
ਨਹੀਂ ਬਾਈ ਜੀ, ਗੱਲਾਂ ਹੀ ਆ, ਪਰਚਾ ਦਿੰਦੇ ਆ ਕਿ ਕਦੇ ਦਰਖਾਸਤ ਦਿੱਤੀ ਵੀ ਆ?
ਦੋ ਦਰਖਾਸਤਾਂ ਪਹਿਲਾਂ ਦਿੱਤੀਆਂ ਹੋਈਆਂ ਸਾਡੇ ਤੇ ਜੀ। ਇਸ ਕਰਕੇ ਮੈਂ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਵੀ ਅੰਦਰ ਨਾ ਜਾਇਓ, ਤੁਹਾਡੇ ਤੇ ਵੀ ਜ਼ਰੂਰ ਪਰਚਾ ਦੇਗਾ। ਇੱਕ ਨੰਬਰ ਦਾ ਠੱਗ ਬੰਦਾ ਜੀ, ਇਹ ਬੰਦ ਹੋਣਾ ਚਾਹੀਦਾ ਇਹਦਾ ਇਮੀਗ੍ਰੇਸ਼ਨ ਤੇ ਬਹੁਤ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਤੇ ਇਹਨਾਂ ਤੋਂ ਇਸ ਤੋਂ ਸੁਚੇਤ ਰਹਿਣ ਦੀ ਲੋੜ ਹੈ।
ਮੇਰਾ ਨਾਂ ਜਸਪਾਲ ਸਿੰਘ ਹੈ ਜੀ, ਮੇਰਾ ਪਿੰਡ ਈਨਾ ਖੇੜਾ ਜੀ। ਮੀਟਿੰਗ ਕਰਕੇ ਹੀ 16 ਤਰੀਕ ਦਾ ਟਾਈਮ ਲਿਆ ਸੀਗਾ ਜੀ। ਬਾਅਦ ਦੇ ਵਿੱਚ 29 ਤਰੀਕ ਦਾ ਟਾਈਮ ਲੈ ਕੇ ਇਸ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਇੰਨੇ ਮੈਂ 8,44,000 ਕਿਸ਼ਤਾਂ ਰਾਹੀਂ ਪੈਸੇ ਦਊਂਗਾ ਜੀ। ਬਾਅਦ ਦੇ ਵਿੱਚ ਉਹ ਵੀ ਮੁੱਕਰ ਗਿਆ। ਬਾਅਦ ਦੇ ਵਿੱਚ ਇਹਨੇ ਸਾਡੇ ਨਾਲ ਕੋਈ ਇਹਨੇ ਨਾ ਲਿਖਤ ਹੋਈ ਸਾਡੇ ਕੋਲ ਸਾਰੀ ਜੀ। ਮੇਰੀ ਇਹਨੇ 6 ਕਨਾਲਾਂ ਪੈਲੀ ਵਿਕਾਈ ਹੈ ਜੀ, ਬਾਕੀ ਕੁਛ ਮੈਂ ਆੜ੍ਹਤ ਤੋਂ ਪੈਸੇ ਚੱਕੇ ਸੀਗੇ। ਏਜੰਟ ਨੇ ਸਾਡੇ ਨਾਲ 25 ਲੱਖ ਇੱਕ ਤੇ 1,75,000 ਟਿਕਟ ਦੇ ਪੈਸੇ ਇਹਨਾਂ ਠੱਗੇ।
ਕੀ ਨਾਮ ਵਗੈਰਾ ਪਤਾ ਏਜੰਟ ਦਾ?
ਨਵਦੀਪ ਸਿੰਘ ਸ਼ਰਮਾ ਜੀ।
ਜੀ।
ਹਾਂਜੀ, ਇਹ ਪਿੰਡ ਕੌਣੀ ਦਾ ਰਹਿਣ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ ਹੈ ਜੀ ਇਸ ਦਾ।
ਕੀ ਕੀਤਾ ਜੀ ਇਹਨੇ?
ਹਾਂਜੀ, ਇਹਨੇ ਸਾਡੇ ਨਾਲ ਇਹ ਠੱਗੀ ਮਾਰੀ ਹੈ ਕਿ ਸਾਨੂੰ ਪਹਿਲਾਂ ਥਾਈਲੈਂਡ ਤੋਂ ਸਾਨੂੰ ਦੁਬਈ ਵਾਪਸ ਆਉਣਾ ਪਿਆ ਜੀ। ਇਸ ਨੇ ਸਾਡੇ ਨਾਲ ਨਿਊਜ਼ੀਲੈਂਡ ਦੇ ਵਿਜ਼ਟਰ ਵੀਜ਼ੇ ਤੋਂ ਵਰਕ ਪਰਮਿਟ ਦੇਣ ਦਾ ਵਾਅਦਾ ਕੀਤਾ ਸੀਗਾ ਜੀ।
ਕਿੰਨੇ ਪੈਸਿਆਂ 'ਚ ਮੁੱਕਿਆ ਸੀ?
25 ਲੱਖ ਰੁਪਈਏ ਦੇ ਵਿੱਚ ਜੀ।
ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦਾ ਹੈ, ਜਿੱਥੇ ਰਾਈਟਵੇ ਇਮੀਗ੍ਰੇਸ਼ਨ ਏਜੰਟ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਜੋ ਕਿਹਾ ਉਹ ਸੁਣੋ।
ਨੂੰ ਪਹਿਲਾਂ ਥਾਈਲੈਂਡ ਭੇਜਿਆ, ਥਾਈਲੈਂਡ ਤੋਂ ਦੁਬਈ ਭੇਜਿਆ ਗਿਆ। ਉਹ ਕਿਸੇ ਕਾਰਨ ਕਰਕੇ ਵੀਜ਼ੇ ਨਾ ਇਹਨਾਂ ਦੇ ਜੀ ਨਹੀਂ ਸਹੀ ਹੋ ਸਕਿਆ, ਇਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਅਸੀਂ ਇਹਨਾਂ ਨੂੰ 12-12 ਲੱਖ ਰੁਪਈਆ ਵਾਪਸ ਕਰਤਾ। ਫਿਰ ਸਾਡੀ 5 ਵਾਰ ਪੰਚਾਇਤ ਹੋ ਚੁੱਕੀ ਹੈ ਜੀ, ਜਿਨ੍ਹਾਂ 'ਚ ਅਸੀਂ ਇਹਨਾਂ ਨੂੰ ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਦੇ ਚੁੱਕੇ ਹਾਂ। ਆਸਟ੍ਰੇਲੀਆ ਦਾ ਵੀਜ਼ਾ ਰੈਡੀ ਹੈ, ਪਰ ਇਹ ਜਾਣ ਨੂੰ ਤਿਆਰ ਨਹੀਂ, ਕਿਉਂਕਿ ਇਹਨਾਂ 'ਚੋਂ ਇੱਕ ਮੁੰਡੇ ਦਾ ਵਿਆਹ ਹੋ ਚੁੱਕਿਆ ਤੇ ਦੂਜਾ ਜਾਣਾ ਨਹੀਂ ਚਾਹੁੰਦਾ।
ਇਮੀਗ੍ਰੇਸ਼ਨ ਏਜੰਟ ਨਵਦੀਪ ਸ਼ਰਮਾ ਹੋਰਾਂ ਨੇ ਆਪਣਾ ਪੱਖ ਰੱਖਦਿਆਂ ਕਿਹਾ ਕਿ ਦੋਵੇਂ ਨੌਜਵਾਨਾਂ ਦਾ ਆਸਟ੍ਰੇਲੀਆ ਵਾਸਤੇ 1 ਸਾਲ ਦਾ ਵਰਕ ਵੀਜ਼ਾ ਆ ਚੁੱਕਿਆ ਹੈ, ਪਰ ਹੁਣ ਇਹ ਨੌਜਵਾਨ ਵਿਦੇਸ਼ ਜਾਣਾ ਨਹੀਂ ਚਾਹੁੰਦੇ, ਜੋ ਕਿ ਕਿਸਾਨ ਜਥੇਬੰਦੀਆਂ ਰਾਹੀਂ ਪੈਸੇ ਵਾਪਸ ਕਰਨ ਦੀ ਮੰਗ ਕਰ ਰਹੇ ਹਨ। Haqeeqat TV Punjabi ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।